ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਅਸਰ ਨਜ਼ਰ, ਰਿਪੋਰਟਰ ਰਾਮ ਸਿੰਘ ਦੇ ਨਾਲ। ਅੱਜ ਅਸੀਂ ਮਿਲਕ ਪਲਾਂਟ ਸਰਕਾਰੀ ਹੋਣ ਦੇ ਬਾਵਜੂਦ ਹੋਰ ਫਰਮਾਂ ਨਾਲੋਂ ਰੇਟ ਘੱਟ, ਜਿਹੜੀਆਂ ਹੋਰ ਫਰਮਾਂ ਹਨ ਉਹ 8 ਰੁਪਏ 40 ਪੈਸੇ, ਮਿਲਕ ਪਲਾਂਟ ਦਾ ਰੇਟ 7 ਰੁਪਏ 40 ਪੈਸੇ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅਤੇ ਹੋਰ ਯੂਨੀਅਨਾਂ ਸ਼ਾਮਲ ਹਨ। ਇਹਨਾਂ ਦੀ ਅਗਵਾਈ ਪ੍ਰਧਾਨ ਹਰਪਾਲ ਸਿੰਘ, ਲੱਕੀ ਸਿੰਘ ਤੇ ਪ੍ਰਗਟ ਸਿੰਘ, ਜਗਤਾਰ ਸਿੰਘ BMC। ਤੁਸੀਂ ਦੇਖ ਰਹੇ ਹੋ ਅਸਰ ਨਜ਼ਰ, ਸਰਦਾਰ ਜਗਪਾਲ ਸਿੰਘ ਸੰਪਾਦਕ ਦੇ ਨਾਲ। ਧੰਨਵਾਦ।
ਜਿੱਥੇ ਵੀ ਕੋਲ ਹੀ ਉਹ ਬਣੀ ਹੋਈ ਹੈ। ਇਸ ਕਰਕੇ ਭਰਾਵੋ, ਇੱਧਰ ਆਓ ਜੀ, ਇਹ ਪ੍ਰਧਾਨ ਜੀ, ਇੱਧਰ ਆ ਕੇ ਦਰੀਆਂ ਤੇ ਬੈਠੋ ਪਲੀਜ਼, ਕਿਰਪਾ ਕਰਕੇ ਬੇਨਤੀ ਹੈ। ਸਭ ਤੋਂ ਪਹਿਲਾਂ ਜਦੋਂ ਵੀ ਗੁਰੂ ਤੇ ਦੁਨੀਆ ਦੇ ਵੀਰ ਆਏ ਨੇ, ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਵਿਸ਼ਾ ਹੈ, ਤੁਹਾਨੂੰ ਉਸ ਵਿਸ਼ੇ ਬਾਰੇ ਅਸੀਂ ਜਾਣਕਾਰੀ ਦੇ ਦਈਏ ਕਿ ਜਿਹੜੀਆਂ ਇਹ ਕੋਆਪਰੇਟਿਵ ਅਦਾਰਾ ਦੁੱਧ ਦਾ ਪੰਜਾਬ ਸਰਕਾਰ ਦਾ, ਇਹਦਾ ਮੰਤਰੀ ਵੀ ਭਗਵੰਤ ਮਾਨ ਦੇ ਕੋਲੇ ਹੈ ਅਹੁਦਾ ਇਹਦਾ। ਜਿਹੜੀਆਂ ਬਾਹਰੋਂ ਕੰਪਨੀਆਂ ਵੀ ਆਉਂਦੀਆਂ ਨੇ, ਜਿਵੇਂ ਕੋਈ ਅਮੁੱਲ ਹੈ, ਨੈਸਲੇ ਹੈ, ਜਿਹੜੀ ਅਮੁੱਲ ਹੈ ਉਹ ਗੁਜਰਾਤ ਦੀ ਕੰਪਨੀ ਹੈ, ਜਿਹੜੀ ਨੈਸਲੇ ਹੈ ਉਹ ਵੀ ਬਾਹਰ ਦੀ ਕੰਪਨੀ ਹੈ। ਕਈ ਕੰਪਨੀਆਂ ਪੰਜਾਬ ਦੇ ਵਿੱਚ ਆਈਆਂ ਹੋਈਆਂ ਨੇ ਜਿਹੜੀਆਂ, ਉਹਨਾਂ ਦਾ ਦੁੱਧ ਦਾ ਰੇਟ ਹੈਗਾ ਜਿਹੜਾ, ਉਹ ਵੇਰਕਾ ਨਾਲੋਂ ਕਿਤੇ ਜ਼ਿਆਦਾ ਹੈ।
ਇੱਕ ਅੱਧੇ ਰੁਪਈਏ ਦੀ ਗੱਲ ਨਹੀਂ ਹੈਗੀ, ਘੱਟੋ ਘੱਟ 3-4 ਰੁਪਈਏ ਦੀ ਗੱਲ ਹੈ ਕਿਲੋ ਮਗਰ। ਹੁਣ ਅਸੀਂ ਇਹ ਪੁੱਛਦੇ ਹਾਂ ਇਹਨਾਂ ਨੂੰ ਵੀ ਜਿਹੜਾ ਗੁਜਰਾਤ ਵਿੱਚ ਦੁੱਧ ਜਾਂਦਾ ਹੈ, ਉਹਦੇ ਤਾਂ ਕਿਰਾਇਆ ਵੀ ਪੈਂਦਾ ਹੋਣਾ, ਘੱਟੋ ਘੱਟ ਕਿੰਨਾ ਖਰਚਾ ਆਉਂਦਾ ਉਹਦਾ, ਤੇ ਸਾਡਾ ਜਿਹੜਾ ਉਹਦੇ 30-40 ਕਿਲੋਮੀਟਰ ਦੇ ਏਰੀਏ 'ਚ ਦੁੱਧ ਆਉਂਦਾ ਹੈ, ਉਹਦਾ ਕੋਈ ਇਹ ਰੇਟ ਨਹੀਂ ਪਾਉਂਦਾ। ਨੰਬਰ 2, ਜਿਹੜੇ ਸਕੱਤਰ ਵੀਰ ਸੀਐਮ ਦੁੱਧ ਪਵਾਉਂਦੇ ਨੇ, ਗਾਂ ਦਾ ਦੁੱਧ ਪਵਾਉਂਦੇ ਨੇ, ਜਿਹਨੂੰ ਗਾਂ ਦਾ ਦੁੱਧ ਕਹਿੰਦੇ ਆਪਾਂ, ਉਹਦਾ ਰੇਟ ਜਿਹੜਾ ਉਹਦਾ ਰੇਟ ਸਾਨੂੰ ਯਾਤਰਾ ਵੀਰਾਂ ਨੂੰ ਦਿੰਦੇ ਨਾ, ਉਹ ਫਾਰਮ ਵਾਲੇ ਨਾਲੋਂ ਘੱਟੋ ਘੱਟ 4 ਰੁਪਏ ਕਿਲੋ ਘੱਟ ਦਿੰਦੇ ਨਹੀਂ ਸਾਨੂੰ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕੋਈ ਉਹ ਦੁੱਧ ਫਾਰਮ ਵਾਲੇ ਦਾ ਦੁੱਧ ਕੋਈ ਹੋਰ ਹੁੰਦਾ ਹੈ? ਸਾਡੀ ਬੇਨਤੀ ਹੈ ਬਾਈ ਜੀ, ਉੱਠਣਾ ਨਹੀਂ ਕਿਸੇ ਨੇ ਵੀ। ਗੱਲਬਾਤ ਦਾ ਮਸਲਾ ਹੱਲ ਹੋਣ ਵਾਲਾ ਹੈ ਨਹੀਂ, ਜਿਹੜੇ ਦੇਖਦੇ ਹਾਂ ਅਸੀਂ ਬਾਅਦ ਚ ਕਰਦੇ ਹਾਂ ਗੱਲ। ਤੁਸੀਂ ਪ੍ਰਧਾਨ ਜੀ ਫਿਰ ਆਪਾਂ ਗੱਲ ਕਰਨ ਤੇ ਇਹਨਾਂ ਨਾਲ ਗੱਲ ਕਰਨ ਤੇ ਸਾਰਾ ਦਿਨ ਆਪਾਂ ਪੂਰੇ ਬੈਠੇ ਹਾਂ, ਕੋਈ ਗੱਲ ਨਹੀਂ। ਅੱਗੇ ਅਸੀਂ ਮੈਨੇਜਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਚੱਲ ਬੰਦ ਹੋ ਗਿਆ। ਜਿਹੜਾ ਤੁਹਾਨੂੰ ਮੈਂ ਬਹੁਤ ਤੁਹਾਨੂੰ ਦੱਸਿਆ ਸੀ, ਜਿਹੜਾ ਸੀਐਮ ਦੁੱਧ ਹੈ, ਗਾਂ ਦਾ ਦੁੱਧ ਹੈ, ਜਿਹੜੇ ਕਿਸਾਨ ਵੀਰ ਸਾਨੂੰ ਦੁੱਧ ਆ ਕੇ ਪਾਉਂਦੇ ਨੇ, ਕੋਈ 2 ਕਿਲੋ ਪਾਉਂਦਾ, ਕੋਈ 10 ਕਿਲੋ ਪਾਉਂਦਾ, ਕੋਈ 20 ਕਿਲੋ ਪਾਉਂਦਾ ਹੈ, ਉਹਨਾਂ ਨੂੰ ਇਹ ਰੇਟ ਨਹੀਂ ਦਿੰਦੇ ਹੈਗੇ ਬਿਲਕੁਲ ਵੀ, ਕਿਉਂਕਿ ਉਹ 4-4 ਕਿਲੋ ਵਾਲੇ, 2-2 ਕਿਲੋ ਵਾਲੇ ਦੁੱਧ ਨੇ ਕਿਸਾਨ ਨੇ ਜਾਂ ਮਜ਼ਦੂਰ ਨੇ, ਉਹਨਾਂ ਦਾ ਦੁੱਧ 4-5 ਰੁਪਏ ਕਿਲੋ ਘੱਟ ਚੱਕਿਆ ਜਾਂਦਾ ਹੈ। ਵੀ ਉਹਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ ਇਹਨਾਂ ਨੂੰ ਵੀ ਉਹ ਸੀਐਮ ਦੁੱਧ ਨਹੀਂ ਹੈਗਾ, ਉਹ ਗਾਂ ਦਾ ਦੁੱਧ ਨਹੀਂ ਹੈਗਾ, ਵੀ ਫਾਰਮ ਵਾਲਾ ਦੁੱਧ ਜਿਹੜਾ ਉਹਦੇ ਕੋਈ ਹੋਰ ਕੁਆਲਿਟੀ ਬਣਾਉਂਦੇ ਨੇ ਉਹ। ਇਹੋ ਜਿਹੀਆਂ ਗੱਲਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਫਿਰ ਤੁਸੀਂ ਤਾਂ ਬੋਲਣਾ ਹੈ ਸਾਰੇ ਜਥੇਬੰਦੀ ਵਾਲਿਆਂ ਨੇ। ਬਾਕੀ ਜਿਹੜੇ ਮੈਂ ਪ੍ਰਧਾਨ ਜੀ ਨੂੰ ਕਹਿੰਦਾ ਕਿ ਜਿਹੜਾ ਵੀ ਕੋਈ ਬੁਲਾਵੇ ਉਹਨਾਂ ਦਾ ਨਾਮ ਲਿਖ ਲਓ। ਅੱਛਾ ਜੀ, ਜਿਹੜੀਆਂ ਬਾਹਰੋਂ ਕੰਪਨੀਆਂ ਆਉਂਦੀਆਂ ਨੇ, ਉਹਨਾਂ ਦੇ ਰੇਟ ਘੱਟੋ ਘੱਟ ਸਾਡੇ ਸਮਰਥਨ ਮੁੱਲ ਦਾ ਜਿਹੜਾ 4-5 ਰੁਪਏ ਕਿਲੋ ਦਾ ਫਰਕ ਹੈ। ਉਹ ਅਸੀਂ ਪੁੱਛਣਾ ਚਾਹੁੰਦੇ ਹਾਂ ਮਿਲਕ ਫੈਡ ਵਾਲਿਆਂ ਨੂੰ ਜਾਂ ਮਿਲਕ ਪਲਾਂਟ ਵਾਲਿਆਂ ਨੂੰ ਵੀ ਪ੍ਰਧਾਨ ਜੀ ਨਾਲ ਫਿਰ ਇਹਨਾਂ ਦੇ ਆਪਾਂ ਬੁਲਾਣਾ ਬਾਰ ਬਾਰ ਉਹਨਾਂ ਨੂੰ ਜਿਹੜਾ ਕਰਤਾ ਤੁਹਾਨੂੰ ਇਹੋ ਜਿਹਾ ਸਾਡੇ ਵਾਲਾ ਇਹ ਵਤੀਰਾ ਵਰਤਦੇ ਨੇ। ਅੱਛਾ, ਦੇਖੋ, ਇੱਕ ਗੱਲ ਹੋਰ ਹੈ ਜੀ, ਮੇਨ ਗੱਲ, ਕਿਸਾਨ ਸਾਡੇ ਕੋਲ ਦੁੱਧ ਚੱਕੀ ਜਾਂਦੇ ਨੇ ਚਾਹੇ 10 ਕੁਇੰਟਲ ਦੇ ਵਿੱਚ, ਚਾਹੇ 2 ਕੁਇੰਟਲ ਦੇ ਵਿੱਚ, ਚਾਹੇ 4 ਕੁਇੰਟਲ ਦੇ ਵਿੱਚ। ਸਿਆਲ ਚ ਆ ਕੇ ਥੋੜਾ ਕਿਸਾਨਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਾਮ ਸਿੰਘ, ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਦੇ ਨਾਲ। ਅੱਜ ਇਸ ਟਾਈਮ ਇੱਥੇ ਧਰਨਾ ਦੇਖ ਰਹੇ ਹੋ, ਇਹ ਵੇਰਕਾ ਮਿਲਕ ਪਲਾਂਟ ਦਾ ਹੈ ਜੀ। ਇੱਥੇ ਆਪਾਂ ਪੁੱਛਦੇ ਹਾਂ ਵੀ ਇਹਨਾਂ ਨੇ ਇਹ ਧਰਨਾ ਹੈ ਜੋ ਕਿਸ ਵਜ੍ਹਾ ਲਾਇਆ ਹੋਇਆ ਹੈ, ਤਨਖਾਹਾਂ ਨਹੀਂ ਮਿਲ ਰਹੀਆਂ ਜਾਂ ਕੋਈ ਦੁੱਧ ਦਾ ਕੋਈ ਰੇਟ ਦਾ ਰੌਲਾ ਹੈ, ਉਹ ਆਪਾਂ ਇੱਥੇ ਪੁੱਛ ਲੈਂਦੇ ਹਾਂ, ਕਿਸੇ ਇੱਕ ਜਣੇ ਨੂੰ ਪੁੱਛ ਲੈਂਦੇ ਹਾਂ ਜੀ ਵੀ ਕੀ ਇੱਥੇ ਰੌਲਾ ਹੈ, ਕਿਸ ਵਜ੍ਹਾ ਤੋਂ ਇਹ ਧਰਨਾ ਲੱਗਿਆ ਹੋਇਆ। ਹਾਂਜੀ, ਕਿਸ ਵਜ੍ਹਾ ਤੋਂ ਧਰਨਾ ਲੱਗਿਆ ਹੋਇਆ ਹੈ? ਕੀ ਚੱਕਰ ਹੈ?
ਇਹ ਦੁੱਧ ਦੇ ਰੇਟ 'ਚ ਧਰਨਾ ਲੱਗਿਆ ਹੋਇਆ ਜੀ। ਪ੍ਰਾਈਵੇਟ ਕੰਪਨੀਆਂ ਦਾ ਰੇਟ ਇਹਨਾਂ ਨਾਲੋਂ ਕਿਤੇ ਜ਼ਿਆਦਾ ਹੈ, ਉਸ ਕਰਕੇ ਧਰਨਾ ਲਾਇਆ ਗਾ ਵੀ ਇਹ ਸਰਕਾਰੀ ਅਦਾਰਾ ਹੈ, ਵੀ ਇਹਨੂੰ ਕਿਉਂ ਨਹੀਂ ਰੇਟ ਦੇ ਰਹੇ। ਹਾਂਜੀ।
ਇਹ ਦੁੱਧ ਦੇ ਰੇਟ ਨੂੰ ਲੈ ਕੇ ਧਰਨਾ ਲੱਗਿਆ ਹੋਇਆ ਜੀ, ਇਹ ਦੁੱਧ ਦਾ ਰੇਟ ਨਹੀਂ ਦੇ ਰਹੇ। ਸੋ ਇਸ ਕਰਕੇ ਇੱਥੇ ਦੇ ਮੁਲਾਜ਼ਮਾਂ ਨੂੰ ਪੁੱਛਿਆ ਹੈ, ਦੁੱਧ ਦੇ ਰੇਟ ਕਰਕੇ ਧਰਨਾ ਹੈ ਜੋ ਲੱਗਿਆ ਹੈ, ਦੁੱਧ ਦਾ ਰੇਟ ਨਹੀਂ ਦੇ ਰਹੇ। ਸੋ ਇਸ ਕਰਕੇ ਆ ਜੋ ਅੱਜ ਦੀ ਸਰਕਾਰ ਹੈ, ਇਹ ਸਰਕਾਰ ਦੇ ਵਿੱਚ ਹਰ ਗਲੀ ਤੇ, ਹਰ ਮੋੜ ਤੇ, ਹਰ ਦਫ਼ਤਰ ਦੇ ਵਿੱਚ ਧਰਨੇ ਲੱਗੇ ਹੋਏ ਹਨ ਔਰ ਸਾਰੇ ਹੀ ਲੋਕਾਂ ਨੂੰ ਹੈਰਾਨ ਕੀਤਾ ਜਾ ਰਿਹਾ ਹੈ। ਸੋ ਇਸ ਕਰਕੇ ਮਾਨ ਸਰਕਾਰ ਨੂੰ ਬੇਨਤੀ ਹੈ, ਜੇ ਇਸੇ ਤਰ੍ਹਾਂ ਹੀ ਹੁੰਦਾ ਰਿਹਾ, ਅਗਲੀ ਸਰਕਾਰ ਤੁਹਾਡੀ ਜ਼ਰੂਰ ਆਉਣ ਲੱਗੀ ਹੈ। ਮੁਲਾਜ਼ਮਾਂ ਦੇ ਜੋ ਅਸੀਂ ਨੇ ਪੁੱਛਿਆ ਹੈ, ਸੋ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਦੁੱਧ ਦਾ ਰੇਟ ਨਹੀਂ ਮਿਲ ਰਿਹਾ ਜੀ। ਸੋ ਦੇਖ ਰਹੇ ਹੋ ਤੁਸੀਂ ਅਸਰ ਨਜ਼ਰ ਦੇ ਨਾਲ।
ਇਹ ਦੁੱਧ ਵੀ ਹੈ ਜੀ, ਦੁੱਧ ਚ ਵੀ ਸਸਤਾ ਗਾ, ਸਾਨੂੰ ਕੋਈ ਬਚਦਾ ਨਹੀਂ ਹੈਗਾ ਜੀ। ਹਾਂ, ਦੁੱਧ ਦਾ ਰੇਟ ਨਹੀਂ ਹੈਗਾ ਦੇ ਰਹੇ ਹੈਗੇ। ਹਾਂਜੀ, ਤੇ ਕਰਸਾਹਾਂ 'ਚ ਦੁੱਧ ਕਹਿੰਦੇ ਨੇ ਵੀ ਅਸੀਂ ਲੈ ਸਕਦੇ ਹਾਂ, ਸਿਆਲਾਂ 'ਚ ਕਹਿੰਦੇ ਨੇ ਜਮੀ ਮੰਦਾ ਹੋ ਗਿਆ, 20-30 ਨੂੰ ਹੀ ਮੰਗਦੇ ਨੇਗੇ। ਸਾਨੂੰ ਕੋਈ ਰੁਜ਼ਗਾਰ ਨਹੀਂ ਹੈਗਾ ਜੱਟਾਂ ਨੂੰ ਤਾਂ ਬਸ ਬਣੇ ਹੋਏ ਆ ਜੀ ਤੇ ਇੱਕ ਵਿਹਲੇ ਆ ਜੀ। ਹਾਂ, ਇਹ ਮਜਬੂਰੀਆਂ ਨੇ ਕਿਸਾਨ ਜਮੀ ਮਾਰਤੇ ਜੀ।
ਸੋ ਇਹ ਦੁੱਧ ਦੇ ਰੇਟ ਨੂੰ ਲੈ ਕੇ ਹੀ ਇਹ ਸਾਰਾ ਜੋ ਝੰਜਟ ਹੈ, ਦੁੱਧ ਦੇ ਰੇਟ ਨੂੰ ਲੈ ਕੇ ਚੱਲਿਆ ਹੋਇਆ ਜੀ। ਸੋ ਆਪਾਂ ਹੋਰ ਵੀ ਇੱਧਰ ਪੁੱਛ ਲੈਂਦੇ ਹਾਂ। ਹਾਂਜੀ ਵੀਰ ਜੀ, ਕਿਸ ਕਰਕੇ ਧਰਨਾ ਲੱਗਿਆ ਹੈ ਜੀ?
ਮੈਂ ਇਕਾਈ ਪ੍ਰਧਾਨ ਸੰਗਰੂਰ। ਇਹ ਮਸਲਾ ਇਹ ਹੈ, ਜਿਹੜਾ ਕਿਸਾਨਾਂ ਦਾ ਦੁੱਧ ਹੈ, ਇਹ ਬਹੁਤ ਘੱਟ ਰੇਟ ਤੇ ਚੱਕ ਰਹੇ, 5-6 ਰੁਪਏ।
ਹਾਂਜੀ,
ਜਿਹੜੇ ਅਮੂਲ ਵਗੈਰਾ ਦੂਜੀਆਂ ਕੰਪਨੀਆਂ ਨੇ, ਉਹ ਵੱਧ ਚੱਕ ਰਹੇ। ਉਹਨਾਂ ਨੂੰ ਕਿਰਾਇਆ ਵੀ ਪੈਂਦਾ ਉਹ ਲਿਜਾਣ ਤੇ, ਇੱਥੇ ਉਹਨਾਂ ਨੂੰ ਕੋਈ ਕਿਰਾਇਆ ਨਹੀਂ ਪੈਂਦਾ। ਇਹ ਰੇਟ ਘੱਟ ਲੈ ਰਹੇ ਨੇ, 5-6 ਰੁਪਏ ਦਾ ਇਹਨਾਂ ਦਾ ਰੇਟ ਦਾ ਗਾਇਬ ਹੈ ਲੀਟਰ ਮਗਰ। ਇਹ ਕਿਸਾਨਾਂ ਦੀ ਇਹੀ ਮੰਗ ਹੈ ਵੀ ਜਦੋਂ ਕਰਸਾਹ ਚੱਕਦੇ ਹੁਣ ਦੁੱਧ ਦੇ ਦਿਆ ਕਰੋ, ਸਿਆਲ ਤੁਸੀਂ ਚੱਕਦੇ ਨਹੀਂ। ਜਦੋਂ ਕਰਸਾਹ ਚ ਫਿਰ ਲੋੜ ਨਹੀਂ ਹੋ ਤਾਂ ਜਿਹਨੂੰ ਮਰਜ਼ੀ ਦੁੱਧ ਪਾ ਦਿਓ। ਜਦੋਂ ਹੁਣ ਲੋੜ ਆ ਤੁਹਾਨੂੰ ਕਿਸਾਨਾਂ ਨੂੰ ਦੁੱਧ ਪੈਣ ਦੀ, ਹੁਣ ਇਹ ਪੈਸੇ ਨਹੀਂ ਰੇਟ ਦੇ ਰੇਟ ਤੋੜ ਦਿੰਦੇ, 5-5 ਰੁਪਏ ਘੱਟ ਰੇਟ ਦੇ ਦਿੰਦੇ ਨੇ। ਬਾਕੀ ਸਾਰੇ ਕੰਪਨੀਆਂ ਦੇ ਰੇਟ ਵੱਧ ਨੇ 5 ਰੁਪਏ, ਇਹਨਾਂ ਦੇ ਰੇਟ ਘੱਟ ਹੈ। ਇਸ ਕਰਕੇ ਮਸਲੇ 'ਚ ਧਰਨਾ ਲਾਇਆ।
ਇਹ ਬਸ ਦੁੱਧ ਦੇ ਰੇਟ ਨੂੰ ਲੈ ਕੇ ਮਸਲਾ ਹੋਇਆ ਹੈ ਜੀ। 4-5 ਰੁਪਏ ਕਿਲੋ ਰੇਟ ਦਾ ਦੁੱਧ ਹੈ ਜੋ ਉਹ ਘੱਟ ਦੇ ਰਹੇ ਹਨ। ਸੋ ਜੇ ਉਹ ਗਰਮੀ ਦੇ ਵਿੱਚ ਦੁੱਧ ਚੱਕਦੇ ਹਨ, ਸੋ ਸਿਆਲ ਦੇ ਵਿੱਚ ਜੋ ਕਿਸਾਨਾਂ ਦਾ ਇਹ ਦੁੱਧ ਨਹੀਂ ਲਿਆ ਜਾ ਰਿਹਾ, ਉਸ ਵਜ੍ਹਾ ਨੂੰ ਕਰਕੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕਿਸ ਵਜ੍ਹਾ ਤੋਂ ਧਰਨਾ ਲੱਗਿਆ ਜੀ?
ਇਹ ਵੀਰ ਜੀ ਦੁੱਧ ਦੇ ਰੇਟ ਨੇ ਜਿਹੜੇ ਇਹ ਮਿਲਕ ਪਲਾਂਟ ਸੰਗਰੂਰ ਦੇ ਸਾਰੇ ਪਲਾਂਟਾਂ ਨਾਲੋਂ ਰੇਟ ਘੱਟ ਨੇ, ਜਦ ਕਿ ਬਾਕੀ ਪਲਾਂਟਾਂ ਦੇ ਰੇਟ ਇਸ ਪਲਾਂਟ ਨਾਲੋਂ ਵੱਧ ਨੇ। ਜਿਵੇਂ ਕਿ ਮੋਹਾਲੀ ਦਾ ਰੇਟ 840 ਰੁਪਏ ਕਿਲੋ ਫੈਟ ਦਾ ਰੇਟ ਹੈ, ਇਹ ਸੰਗਰੂਰ ਪਲਾਂਟ ਦਾ 740 ਰੁਪਏ ਕਿਲੋ ਫੈਟ ਹੈ। 10 ਰੁਪਏ ਕਿਲੋ ਫੈਟ ਦਾ ਫਰਕ ਹੈ ਜੀ। ਘੱਟੋ ਘੱਟ 6 ਤੋਂ 7 ਰੁਪਏ 1 ਲੀਟਰ ਦੁੱਧ ਦਾ ਲੋਸ ਹੋ ਰਿਹਾ ਕਿਸਾਨਾਂ ਨੂੰ। ਉਹਦੇ ਸੰਬੰਧ 'ਚ ਅਸੀਂ ਰੇਟ ਲੈਣ ਵਾਸਤੇ 20 ਤਰੀਕ ਨੂੰ ਜੀਐਮ ਸਾਹਿਬ ਨੂੰ ਮਿਲ ਕੇ ਗਏ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਇਸ ਗੱਲ ਤੋਂ ਅਸੀਂ ਪਿੰਡ ਦੇ ਕਿਸਾਨਾਂ ਨਾਲ ਸਹਿਮਤ ਹੋ ਕੇ ਪਲਾਂਟ ਅੱਗੇ ਪੱਕਾ ਮੋਰਚਾ ਲਾਏ।
ਦੁੱਧ ਦੇ ਰੇਟ ਨੂੰ ਲੈ ਕੇ ਹੀ ਸਾਰਿਆਂ ਕੋਲ ਜਥੇਬੰਦੀ ਆਈ ਹੈ ਜੀ।
ਇਹ ਇੱਕ ਤਾਂ